ਅੱਗੇ ਫੋਟੋ ਲਾਤੀ ਝਾਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ।
ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ, ਮੇਰੀ ਔਕਾਤ ਹੈ ਨਹੀਂ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਪਰ ਐਤਕੀ ਜਦੋਂ ਗੱਲ ਆਈ ਵੀ ਕਹਿੰਦਾ ਪਿਛਲੀ ਵਾਰ ਵੀ ਸਾਡੀ ਰਿਜੈਕਟ ਕਰਤੀ, ਇਹਦੇ ਵਿੱਚ ਪੋਲਿਟਿਕਸ ਘੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ।
ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ।
ਸਾਰੇ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਐਡਾ ਵੱਡਾ ਬੋਝ ਪੈ ਗਿਆ ਪੰਜਾਬ ਦਾ ਵੀ ਉਹ ਕੱਪੜਿਆਂ ਚੋਂ ਬਾਹਰ ਹੋਣ ਨਹੀਂ ਗਏ, ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ।
ਜਾਖੜ ਸਾਹਿਬ ਨਵੇਂ ਨਵੇਂ bjp ਚ ਗਏ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ।
ਕਿਸੇ ਚੀਫ ਮਿਨਿਸਟਰ ਨੇ, ਚਾਹੇ ਉਹ ਅਕਾਲੀ ਸੀਗੇ ਉਸ ਸਮੇਂ ਦੇ, ਨਾ ਬਾਦਲ ਸਾਹਿਬ ਨੇ ਇਸ ਗੱਲ ਦਾ ਕੋਈ ਇਸ ਗੱਲ ਦਾ ਇਤਰਾਜ਼ ਮੰਨਿਆ ਜਿੰਨਾ ਕੱਲ ਭਗਵੰਤ ਮਾਨ ਜੀ ਨੂੰ ਠੇਸ ਲੱਗੀ।
ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ।
ਜੇ ਉਹ ਕਹਿੰਦੇ ਆ ਵੀ ਹੁਣ ਪੰਜਾਬ ਕਿੱਧਰਲੇ ਪਾਸੇ ਲੈ ਕੇ ਚੱਲੇ ਆ, ਪਲੇਟਫਾਰਮ ਹੈ ਸਾਹਿਬ ਜਿਹਦੇ ਵਿੱਚ ਤੁਸੀਂ ਪੰਜਾਬ ਕਿਹੜੀ ਮੱਲਾਂ ਮਾਰੀਆਂ ਪੰਜਾਬ ਨੇ, ਕੀ ਪ੍ਰੋਗਰੈਸ ਕਰ ਰਹੇ, ਉਹਦੇ ਵਿੱਚ ਆਣਾ ਕੀ ਸੀਗਾ।
ਆ ਉੱਤਰ ਪ੍ਰਦੇਸ਼ ਦੀ ਹੈ, ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ। ਸਾਡੇ ਕੋਲ ਕੀ ਘੱਟ ਹੈ ਜੀ? ਕਿਵੇਂ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੂ? ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ Arvindkejriwal ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ, ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ bjp 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ। ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ। ਇਹ ਤੋਂ ਬਾਅਦ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ?
ਮੈਂ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਹਾਂ ਜੀ? ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ। ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ। ਇੱਥੇ ਲੁਧਿਆਣੇ PAU ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ, ਉਦੋਂ ਡਿਬੇਟਾਂ ਤੇ ਆਉਂਦੇ, ਡਿਬੇਟਾਂ ਤੇ ਤਾਂ ਆਉਂਦੇ ਨਹੀਂ। ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ, ਇੱਥੇ ਤਾਂ ਆਏ ਨਹੀਂ। ਹੁਣ ਰੋਜ਼ ਆਹ ਕਿਹੜਾ ਬਹਾਨਾ ਹੋ ਗਿਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ, ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ। ਤੇ 9 ਵਾਰ ਤਾਂ ਇਹੀ ਹੋਣਗੇ, ਵਿੱਚੋਂ 5-7 ਵਾਰ ਤਾਂ ਹੋਣਗੇ। ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ ਉਹ 26 ਜਨਵਰੀ ਨੂੰ। ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ, ਅਸੀਂ ਤਾਂ ਉਹ 20 ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਜਾ ਕੇ ਖੜਾ ਦਾਂਗੇ। ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿ ਆਹ ਝਾਕੀ ਹੈ ਜੀ, ਕੀ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ? ਕੀ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ?
ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ? ਕਿ ਕਰਤਾਰ ਸਿੰਘ ਸਰਾਭਾ, ਕਿ ਊਧਮ ਸਿੰਘ, ਲਾਲਾ ਲਾਜਪਤ ਰਾਏ, ਸੁਖਦੇਵ, ਰਾਜਗੁਰੂ, ਕੀ ਇਹਨਾਂ ਤੋਂ ਵੱਡੇ ਹੋ ਗਏ ਮੋਦੀ? ਇਹ ਮੋਦੀ ਚੁਣਿਆ ਕਰੂਗਾ ਹੁਣ? ਇਹ ਮੋਦੀ ਚੁਣਿਆ ਕਰੂਗਾ ਕਿ ਕਿਹਨੂੰ ਦਿਖਾਉਣਾ, ਕਿਹਨੂੰ ਨਹੀਂ ਦਿਖਾਉਣਾ? ਸਾਡੇ ਕਲਚਰ ਨੂੰ, ਸੱਭਿਆਚਾਰ ਨੂੰ ਉਹ ਸਮਝਦੇ ਕੱਖ ਨਹੀਂ। ਆ ਪਈਆਂ, ਆ ਪੰਜਾਬ ਦੀ ਸੀ, ਆ ਮਹਾਰਾਸ਼ਟਰ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਗੋਆ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਉੱਤਰ ਪ੍ਰਦੇਸ਼ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਸਾਡੇ ਕੋਲੇ ਕੀ ਘੱਟ ਹੈ ਜੀ, ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ?
ਸੀਐਮ ਸਾਹਿਬ, ਦੋ ਜਗ੍ਹਾ ਝਾਕੀਆਂ ਦਿਖਾਓਗੇ, ਇੱਕ ਦਿੱਲੀ ਪੰਜਾਬ ਭਵਨ ਦੇ ਬਾਹਰ ਤੇ ਇੱਕ ਇੱਥੇ।
ਝਾਕੀਆਂ ਦੇਖ ਕੇ ਕਵਰੇਜ ਕਰਕੇ ਗੱਲ ਕਰ।
ਰਾਮ ਮੰਦਿਰ ਦਾ ਆਪਕੋ ਲਾਡੋਵਾਲ ਟੋਲ ਪਲਾਜ਼ੇ ਦਾ ਜਿਹੜਾ ਰੇਟ ਵੱਧ ਗਿਆ ਔਰ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ।
ਸੈਂਟਰ ਦਾ ਜੀ ਇਹ ਅਸੀਂ ਗਡਕਰੀ ਸਾਹਿਬ ਕੋਲ ਗੱਲ ਕਹੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਿਹਾ ਪੰਜਾਬ ਜੇ ਜਿੰਨੇ ਮੈਕਸਿਮਮ, ਮੈਂ ਤਾਂ 12 ਬੰਦ ਕਰਤੇ ਜੀ ਟੋਲ ਪਲਾਜ਼ੇ। ਮੇਰੇ ਥੋੜਾ ਜਿਹਾ ਅੰਡਰ ਆ ਜੇ ਬਸ, ਮੈਂ ਇਹਦਾ ਚੈੱਕ ਕਰ ਰਿਹਾ ਕਿਉਂਕਿ ਇਹ NHAI ਵਾਲਾ ਕੋਈ ਵੀ ਇਹਦੇ ਚ ਬਰੀਚਿੰਗ ਆ ਗਈ, ਕੀਤੀ ਹੋਊਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ, ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਹ ਤੋਂ ਬਾਅਦ ਆਪਾਂ ਜੁੱਲੀ ਬਿਸਤਰਾ ਚੁਕਾ ਦੇਣਾ।
सीएम साहब, वो मीटर के लिए आपने बोला था पिछली बार, अभी नोटिफिकेशन नहीं आई।
ਹੋ ਜੂਗੀ, ਜਲਦੀ ਹੋ ਜੂਗੀ ਜੀ। ਹਰੇਕ ਦੇ ਘਰੇ ਮੀਟਰ ਲੱਗੂਗਾ, ਭਾਵੇਂ ਕਲੋਨੀ ਲੀਗਲ ਹੈ, ਇਲੀਗਲ ਹੈ, ਭਾਵੇਂ ਉਹ ਘਰ 20 ਫੁੱਟ ਦਾ, 50 ਫੁੱਟ ਦਾ, ਉੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ 'ਚ ਜਾਂ ਲਾਲਟੈਨ 'ਚ ਨਹੀਂ, ਉਹਨਾਂ ਨੂੰ ਬਿਜਲੀ ਦੇ ਵਿੱਚ ਪੜ੍ਹਨ ਦਾ ਮੌਕਾ ਮਿਲੂਗਾ। ਅਸੀਂ ਉਹ ਸਰਕਾਰਾਂ ਨਾਲ ਉਹ ਬਾਅਦ ਲੀਗਲ ਇਲੀਗਲ ਬਾਅਦ 'ਚ ਲੜ ਲਾਂਗੇ ਜੀ, ਪਰ ਕੇਰਾਂ ਹਰ ਘਰ ਦੇ ਵਿੱਚ ਬਿਜਲੀ ਪਹੁੰਚਾਵਾਂਗੇ।
मान साहब, राम मंदिर,
NRI portal launch ਕੀਤਾ ਜੀ, ਉਹਦੇ ਵਿੱਚ ਜੋ ਮਰਜ਼ੀ ਸ਼ਿਕਾਇਤ ਕਰ ਸਕਦੇ ਹੋ ਤੁਸੀਂ, ਕਰ ਸਕਦੇ ਨੇ ਉਹ।
मान साहब, राम मंदिर।
ਤੇ ਨਾਲ NRIs ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਟਾਈਮ ਬਾਉਂਡ ਵੀ ਕੀਤਾ ਕਿ ਉਹ ਜਦੋਂ ਸ਼ਿਕਾਇਤ ਕਰਨਗੇ ਤਾਂ ਮਹੀਨੇ ਦੇ ਵਿੱਚ ਵਿੱਚ, ਖਾਸ ਤੌਰ ਤੇ ਜਦੋਂ ਉਹਨਾਂ ਦੀ ਡਿਪਾਰਚਰ ਦੀ ਟਿਕਟ ਹੈ ਉਦੋਂ ਪਹਿਲਾਂ ਪਹਿਲਾਂ ਉਹ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਇਹ ਨਹੀਂ ਹੈ ਹੋ ਸਕਦਾ ਕਿ ਉਹਨੂੰ ਕਹੀਏ ਅਸੀਂ ਟਿਕਟ ਵਧਾ ਲਾ, ਤਾਂ ਫਿਰ ਉਹਦੀ ਉੱਥੇ ਜਾ ਕੇ ਕੰਮ ਛੁੱਟਦਾ, ਤਾਂ ਉਹ ਇੱਥੋਂ ਜਾਣਾ ਹੀ ਠੀਕ ਸਮਝਦਾ ਫਿਰ ਜਦੋਂ ਟਾਈਮ ਤੇ ਜਾਈਏ।
ਕਿਸੇ ਚੀਫ ਮਿਨਿਸਟਰ ਨੇ, ਚਾਹੇ ਉਹ ਅਕਾਲੀ ਸੀਗੇ ਉਸ ਸਮੇਂ ਦੇ, ਨਾ ਬਾਦਲ ਸਾਹਿਬ ਨੇ ਇਸ ਗੱਲ ਦਾ ਕੋਈ ਇਸ ਗੱਲ ਦਾ ਇਤਰਾਜ਼ ਮੰਨਿਆ, ਜਿੰਨਾ ਕੱਲ ਭਗਵੰਤ ਮਾਨ ਜੀ ਨੂੰ ਠੇਸ ਲੱਗੀ, ਸਾਰੇ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਐਡਾ ਵੱਡਾ ਬੋਝ ਪੈ ਗਿਆ ਪੰਜਾਬ ਦਾ ਵੀ ਉਹ ਕੱਪੜਿਆਂ ਚੋਂ ਬਾਹਰ ਹੋਣ ਤਾਈਂ ਗਏ। ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ, ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਉਹ ਜਾਣ, ਪਰ ਉਹ ਕੱਪੜਿਆਂ 'ਚੋਂ ਬਾਹਰ ਹੋਣ ਦੀ ਹੱਦ ਤਾਈਂ ਗਏ। ਉਹਦੇ ਬਾਅਦ 2017 'ਚ ਫਿਰ ਸੱਭਿਆਚਾਰ ਤੇ ਜਾਗੋ ਨੂੰ ਲੈ ਕੇ ਕੀਤਾ ਗਿਆ। 18 'ਚ ਲੰਗਰ ਦੀ ਪਰੰਪਰਾ, ਸੰਗਤ ਤੇ ਪੰਗਤ ਨੂੰ ਲੈ ਕੇ ਪੰਜਾਬ ਦੀ ਝਾਕੀ ਦਿਖਾਈ ਗਈ।
ਜਲਿਆਂਵਾਲਾ ਨਰਸੰਹਾਰ ਨੂੰ ਲੈ ਕੇ 100 ਸਾਲ ਪੂਰੇ 2019 ਦੇ ਅੰਦਰ ਬਹੁਤ ਹੀ ਵਧੀਆ ਝਾਂਕੀ ਉੱਥੇ ਪ੍ਰਸਤੁਤ ਕੀਤੀ ਗਈ। ਸਾਰੇ ਲੋਕਾਂ ਨੇ ਦੇਖਿਆ ਵੀ ਇੱਥੇ ਪੰਜਾਬ ਦੇ ਲੋਕਾਂ ਨਾਲ ਕਿਸ ਕਿਸ ਕਿਸਮ ਦਾ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀਗਾ। 2020 ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਉੱਥੇ ਕੀਤਾ ਗਿਆ। 2021 ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਹੀ ਅੱਛੀ ਉੱਥੇ ਇੱਕ ਕੀਤਾ ਗਿਆ। 22 ਦੇ ਅੰਦਰ 75 ਸਾਲ ਪੂਰੇ ਹੋਏ ਸੁਤੰਤਰਤਾ ਆਜ਼ਾਦੀ ਦੇ, ਉਹਦੇ ਵਿੱਚ ਬਹੁਤ ਵਧੀਆ ਝਾਂਕੀ ਪੰਜਾਬ ਦੀ ਉਹਦੇ ਵਿੱਚ ਪੇਸ਼ ਕੀਤੀ ਗਈ। 23 ਚ ਖਾਰਜ, ਹੁਣ 24 ਚ ਖਾਰਜ। ਇੱਕ ਤਾਂ ਗੱਲ ਆਈ ਵੀ ਹਰੇਕ ਸਾਲ ਪਹਿਲਾਂ ਝਾਂਕੀ ਹੁੰਦੀ ਜਾਂਦੀ ਨਹੀਂ, ਵੱਖ-ਵੱਖ ਕਾਰਨਾਂ ਕਰਕੇ। ਉਹ ਕਾਰਨ ਵੀ ਮੈਂ ਡਿਟੇਲ 'ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਊਂਡਸ ਤੇ ਵੀ repetition of the same theme or whether it was congruent with ਉਹਦਾ ਜਿਹੜਾ ਤੁਸੀਂ ਕਰ ਰਹੇ ਹੋ ਉਹਦੇ ਨਾਲ ਸੀਗਾ ਕਿ ਨਹੀਂ। ਪਰ ਐਤਕੀ ਜਦੋਂ ਗੱਲ ਆਈ ਵੀ ਕਹਿੰਦਾ ਪਿਛਲੀ ਵਾਰ ਵੀ ਸਾਡੀ ਰਿਜੈਕਟ ਕਰਤੀ, ਇਹਦੇ ਵਿੱਚ ਪੋਲਿਟਿਕਸ ਘੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ। ਇੱਕ ਕਿਉਂਕਿ ਉੱਥੇ ਸਾਰਾ ਦੁਨੀਆ ਦੇਖਦੀ ਹੈ, ਬਾਹਰੋਂ ਆਏ ਫੋਰਨ ਡਿਗਨਿਟਰੀ, ਐਤਕੀ ਫਰਾਂਸ ਵਾਲੇ ਆ ਰਹੇ ਆ, ਹਰੇਕ ਸਾਲ ਕੋਈ ਨਾ ਕੋਈ ਇੱਥੇ ਬਾਹਰੋਂ ਹੈੱਡ ਆਫ the state ਆ ਕੇ ਉਹਨੂੰ ਦੇਖਦੇ ਆ। ਉਹਦੇ ਵਿੱਚ ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜ੍ਹਾ ਜਿਹਾ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ ਪੰਜਾਬ ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ, ਪਿਛਲੇ ਜਦੋਂ ਦੀ ਆ ਸਰਕਾਰ ਇਹਨਾਂ ਦੀ ਬਣੀ ਹੈ, 1.5-2 ਸਾਲ ਦੇ ਅੰਦਰ ਇਹਨਾਂ ਦਾ ਜਿਹੜਾ ਚੱਲ ਰਿਹਾ ਕੰਮ, ਇਹ ਆਪਣੇ ਆਪ ਤੇ ਇੰਨੇ ਕੁ ਮੋਹਿਤ ਹੈ ਆਪਣੀ ਤਸਵੀਰਾਂ ਨਾਲ, ਭਗਵੰਤ ਮਾਨ ਜੀ ਤੇ ਨਾਲ ਕੇਜਰੀਵਾਲ ਸਾਹਿਬ ਦਾ, ਪੰਜਾਬ ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ। ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ ਤੁਹਾਨੂੰ ਭੁੱਲ ਗਏ ਹੋਣਗੇ ਪੰਜਾਬ ਦੇ ਲੋਕ, ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹੂੰਗਾ, ਅਜੇ ਸ਼ਰਮਾ ਜੀ ਨੂੰ ਬਰਖਾਸਤ ਕੀਤਾ ਗਿਆ ਸੀ। ਉਹਨਾਂ ਨੇ ਚੈੱਕ ਸਾਈਨ ਕਰਨਾ, 35 ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ ਵੀ 9 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ 35 ਕਰੋੜ ਰੁਪਏ ਤੁਸੀਂ ਉਹਦੇ ਤੇ ਐਡਵਰਟੀਜ਼ਮੈਂਟ ਤੇ ਲਾ ਰਹੇ ਹੋ, ਆਪਣੀ ਤਸਵੀਰਾਂ ਤੇ ਲਾ ਰਹੇ ਹੋ, ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ, ਟਰਾਂਸਫਰ ਵੀ ਕਰਤਾ ਤੇ ਖੁੱਡੇ ਲਾਈਨ ਵੀ ਲਾਤਾ ਸੀਗਾ। ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ, ਜਿਹੜੀ ਝਾਂਕੀਆਂ ਬਣਨੀਆਂ ਕਲਚਰਲ ਡਿਪਾਰਟਮੈਂਟ ਬਣਾਉਂਦਾ, ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ, ਇਹਦੇ ਵਿੱਚ ਸਾਰਾ ਐਡਵਰਟੀਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ। ਹੁਣ over a period of time ਇਹਨਾਂ ਨੇ ਸਾਰੇ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟੀਜ਼ਮੈਂਟ ਦੇ ਤੁਹਾਡੀ ਫੋਟੋ ਲਾਉਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ, ਉਹ ਸਾਰੇ ਕੱਢਤੇ ਸਭ। ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ, ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ। ਤੇ ਇੱਥੇ ਜਿਹੜੇ ਮਹਾਰਥੀ ਬੈਠੇ ਸੀਗੇ ਝੋਲੀ ਚੱਕ, ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ, ਜਿਹੜੇ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਆ, ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ। ਉਹਨਾਂ ਨੇ ਕਿਹਾ, ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ। ਉਹੀ ਰੈਪੂਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ, precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ ਆਰਮੀ ਦਾ, ਆ ਜਿਹੜੀ ਝਾਂਕੀ ਹੈ ਇਹਦਾ ਸਾਰੇ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਹੈ ਸਾਰੇ ਨੂੰ, ਕਿਸ ਤਰ੍ਹਾਂ ਟਾਈਮ ਬਾਉਂਡ ਨੂੰ ਚੱਲਣੀ ਹੈ ਪਰੇਡ, ਆਰਮੀ ਕਰਦੀ ਹੈ। ਆਰਮੀ ਦਾ ਇੱਕ ਸੈਰੀਮੋਨੀਅਲ ਵਿੰਗ ਹੈ। ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਆ ਪੰਜਾਬ ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ ਜਦੋਂ ਮੈਂ ਘੋਖਿਆ ਕੱਲ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੇ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ ਪੰਜਾਬ ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ, ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ? ਫੋਟੋਆਂ ਨਿਕਲੀਆਂ ਦੋ, ਇੱਕ ਭਗਵੰਤ ਮਾਨ ਜੀ ਦੇ ਨਿਕਲੀ, ਇੱਕ ਕੇਜਰੀਵਾਲ ਸਾਹਿਬ ਦੀ ਫੋਟੋ ਸਾਹਿਬ। ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ ਪੰਜਾਬ ਦਾ, ਆਹ ਨਵੀਂ ਚੀਜ਼ ਹੈ ਪੰਜਾਬ ਦੀ। ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ ਪੰਜਾਬ ਕਿੱਧਰਲੇ ਪਾਸੇ ਲੈ ਕੇ ਚੱਲੇ ਆ, ਇਹ ਪਲੇਟਫਾਰਮ ਹੈ ਸਾਹਿਬ ਜਿਹਦੇ ਵਿੱਚ ਤੁਸੀਂ ਪੰਜਾਬ ਕਿਹੜੀ ਮੱਲਾਂ ਮਾਰੀਆਂ ਪੰਜਾਬ ਨੇ, ਕੀ ਪ੍ਰੋਗਰੈਸ ਕਰ ਰਹੇ, ਉਹਦੇ ਵਿੱਚ ਆਣਾ ਕੀ ਸੀਗਾ? ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ ਜਿਸ ਚੋਂ 43,000 ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਣਾ ਸੀਗਾ ਵੀ ਅਸੀਂ ਪੰਜਾਬ ਦੇ ਅੰਦਰ 60 ਐਨਕਾਊਂਟਰ ਕੀਤੇ। ਉਹ ਪੰਜਾਬ ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ, ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਨ੍ਹਾਂ ਨੂੰ ਲੋਕ ਅੱਜ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜਿਹੇ ਚਾਹੀਦੇ ਸਾਡੇ ਕੋਲ, ਲੋਕ ਪਰਦਾ ਪਾਉਂਦੇ ਐ। ਪੰਜਾਬ ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab ਸਾਹਿਬ। ਪੰਜਾਬ ਦੇ ਹਿਰਦੇ ਜਿਹੜੇ ਹੈ ਬਲੂੰਦਰੇ ਪਏ ਹੈ ਉਸ ਮਸਲੇ ਨਾਲ। ਇਹਦੇ ਕਰਕੇ ਇਹ ਤੁਸੀਂ ਆਪਣੀ ਆ ਤੁਸੀਂ ਗੈਂਗਸਟਰ ਪਣਪਾਏ, ਜਿਹਦੇ ਕਰਕੇ ਆ ਨੌਬਤ ਆਈ ਹੈ, ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ।